ਹਾਂਜੀ, ਅੱਜ ਆਪਾਂ ਖੜੇ ਸੀ ਸੂਏ ਤੇ। ਵੇਖ ਸਕਦੇ ਹੋ ਪਾਣੀ, ਇਹਨੂੰ ਕਹਿੰਦੇ ਆ ਸੁੱਧ ਪਾਣੀ, ਸੁੱਧ ਹਵਾ। ਠੀਕ ਆ ਮਲੀ ਸਾਹਿਬ, ਤੁਸੀਂ ਦੱਸੋ। ਸੁੱਧ ਪਾਣੀ ਤੇ ਸੁੱਧ ਹਵਾ। ਇਹ ਜਿਹੜੇ ਤੁਹਾਨੂੰ ਵਾਹਣ ਵਿਹਲੇ ਦਿਸ ਰਹੇ ਆ, ਇਹਨਾਂ ਦੇ ਵਿੱਚ ਫੁੱਲ ਬੀਜੇ ਹੋਏ ਨੇ। ਕੁਛ ਚਿਰ ਤੋਂ ਬਾਅਦ ਜਿਹੜੇ ਛੋਟੇ ਛੋਟੇ ਫੁੱਲ ਦਿਸ ਰਹੇ ਆ, ਨਿੱਕੇ ਨਿੱਕੇ ਪੌਦੇ, ਪੂਰੇ ਗੂੜ੍ਹੇ ਫੁੱਲ ਬਣ ਜਾਣਗੇ। ਅਸੀਂ ਤੁਹਾਨੂੰ ਕਦੇ ਫੇਰ ਫੁੱਲਾਂ ਦੇ ਦਰਸ਼ਨ ਵੀ ਕਰਾਵਾਂਗੇ। ਬਹੁਤ ਸੋਹਣੇ ਫੁੱਲ ਲੱਗਦੇ ਨੇ। ਇਹ ਫੁੱਲਾਂ ਦੀ ਖੇਤੀ ਹੁੰਦੀ ਹੈ ਕਈ ਕਿੱਲਿਆਂ ਵਿੱਚ। ਆਪਣੀ ਗੱਡੀ ਤੇ ਵੀਡੀਓ ਬਣਾਉਣ ਵਾਸਤੇ ਆਏ ਸੀ। ਪਾਣੀ ਬਹੁਤ ਵਧੀਆ।